ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Pind punjab ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਆਪਾਂ ਨੂੰ ਪਤਾ ਹੈ ਕਿ ਝੋਨੇ ਦਾ ਸੀਜ਼ਨ ਚੱਲ ਰਿਹਾ ਜੀ। ਮੰਡੀਆਂ ਦੇ ਵਿੱਚ ਝੋਨਾ ਜ਼ਿਮੀਂਦਾਰਾਂ ਦਾ ਪਿਆ ਜੀ, ਦੇਖ ਸਕਦੇ ਹੋ ਤੁਸੀਂ। ਲਗਾਤਾਰ 2 ਦਿਨ ਹੋ ਗਏ ਜੀ ਬਾਰਿਸ਼ ਹੁੰਦੀ ਨੂੰ। ਮੰਡੀਆਂ ਦਾ ਹਾਲ ਤੁਸੀਂ ਦੇਖ ਸਕਦੇ ਹੋ, ਕਿਉਂਕਿ ਜ਼ਿਮੀਂਦਾਰ ਦਾ ਝੋਨਾ ਜਿਹੜਾ ਮੰਡੀਆਂ ਦੇ ਵਿੱਚ ਰੁਲ ਰਿਹਾ ਜੀ ਬਾਰਿਸ਼ ਹੋਣ ਦੇ ਕਾਰਨ। ਕਿਉਂਕਿ ਭਾਰੀ ਮੀਂਹ ਦੱਸਿਆ ਵਾ ਜੀ 2-3 ਦਿਨ, ਹੁਣ ਵੀ ਬਾਰਿਸ਼ ਹੋ ਰਹੀ ਆ ਮੰਡੀ ਦੇ ਵਿੱਚ। ਆਪਾਂ ਮੰਡੀ ਦੇ ਵਿੱਚ ਬੈਠੇ ਆ ਜੀ, ਕਿਉਂਕਿ ਜੇਕਰ ਇੱਦਾਂ ਹੀ ਰਿਹਾ ਤਾਂ ਬਹੁਤ ਨੁਕਸਾਨ ਹੋਣਾ ਜੀ ਜ਼ਿਮੀਂਦਾਰਾਂ ਦੇ ਅਤੇ ਆੜ੍ਹਤੀਆਂ ਦਾ ਜੀ। ਦੇਖ ਸਕਦੇ ਹੋ ਤੁਸੀਂ, ਮੰਡੀ ਦੇ ਵਿੱਚ ਬਾਰਿਸ਼ ਹੋ ਰਹੀ ਹੈ ਜੀ। ਕਿਸ ਤਰ੍ਹਾਂ ਮੀਂਹ ਜ਼ੋਰ ਦਾ ਪੈ ਰਿਹਾ ਜੀ। ਸਾਨੂੰ ਕਮੈਂਟਾਂ ਦੇ ਵਿੱਚ ਦੱਸਿਓ ਕਿ ਕਿਸ ਕਿਸ ਜਗ੍ਹਾ ਦੇ ਉੱਤੇ ਭਾਰੀ ਮੀਂਹ ਪੈ ਰਿਹਾ ਜੀ। ਧੰਨਵਾਦ ਹੈ ਜੀ।